ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਉਹਨਾਂ ਨੇ ਆਪਣਾ ਜਿਹੜਾ ਇਕਨੋਮਿਕ ਪਲਾਨ ਆ ਉਹ ਰਿਲੀਜ਼ ਕੀਤਾ ਆ ਤੇ ਉਹਦੇ ਸੰਬੰਧ ਦੇ ਵਿੱਚ ਕੁਝ ਕੁ ਜਿਹੜੇ ਪੁਆਇੰਟ ਆ ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਆ। ਤੇ ਉਹਦਾ ਕ੍ਰਿਟਿਸਿਜ਼ਮ ਵੀ ਕਾਫੀ ਹੋ ਰਿਹਾ, ਖਾਸ ਕਰਕੇ ਜਿਹੜੇ ਸਮਾਲ ਬਿਜ਼ਨਸ ਓਨਰਸ ਹੈਗੇ ਆ ਉਹਨਾਂ ਵੱਲੋਂ।
ਜੀ।
ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਨੇ ਇਸ ਪਲਾਨ ਦੇ ਵਿੱਚ ਇਹ ਕਿਹਾ ਆ ਕਿ ਛੇ ਹਜ਼ਾਰ ਡਾਲਰ ਦਾ ਜਿਹੜਾ ਕ੍ਰੈਡਿਟ ਆ ਬੱਚੇ ਨੂੰ ਦਿੱਤਾ ਜਾਊਗਾ, ਬੱਚੇ ਜਾਂ ਬੱਚੇ ਦੇ ਪੇਰੈਂਟਸ ਨੂੰ, ਨਿਊ ਬੋਰਨ ਜਿਹੜੇ ਬੱਚੇ ਹੋਊਗੇ। ਇਹ ਉਹਨਾਂ ਨੇ ਰੈਲੇ ਨਾਰਥ ਕੈਰੋਲੀਨਾ ਦੇ ਵਿੱਚ ਇਹ ਜਿਹੜੀ ਆ ਆਪਣੀ ਪਲਾਨ ਆ ਉਹ ਦੱਸੀ ਹੈਗੀ ਆ। ਤੇ ਘਰ ਖਰੀਦਣ ਦੇ ਲਈ ਫਸਟ ਟਾਈਮ ਜਿਹੜਾ ਹੋਮ ਬਾਇਰ ਕ੍ਰੈਡਿਟ ਆ ਉਹ ਵੀ ਪੱਚੀ ਹਜ਼ਾਰ ਡਾਲਰ ਤੱਕ ਦਿੱਤਾ ਜਾਊਗਾ, ਪੱਚੀ ਹਜ਼ਾਰ ਡਾਲਰ ਦਾ ਜਿਹੜਾ ਕ੍ਰੈਡਿਟ ਹੋਊਗਾ।
ਹੂੰ ਹੂੰ ਜੀ।
ਇਸ ਤੋਂ ਬਿਨਾਂ ਉਹਨਾਂ ਨੇ ਜੋ ਪ੍ਰਾਈਸ ਗੋਜਿੰਗ ਨੂੰ ਲੈ ਕੇ ਗਰੋਸਰੀ ਦੀਆਂ ਪ੍ਰਾਈਸਿਸ ਜਾਂ ਗੈਸ ਦੀਆਂ ਜਦੋਂ ਹੁੰਦੀਆਂ ਆ ਉਹਦੇ ਉੱਤੇ ਵੀ ਉਹਨਾਂ ਨੇ ਕਿਹਾ ਆ ਵੀ ਇਹ ਲਿਮਟ ਲਾਈ ਜਾਊਗੀ। ਪਰ ਉਹਦੇ 'ਚ ਹੁਣ ਸਮਾਲ ਬਿਜ਼ਨਸ ਓਨਰ ਜਾਂ ਜਿਹੜੇ ਇਸ ਬਿਜ਼ਨਸ 'ਚ ਆ ਉਹ ਕਹਿੰਦੇ ਵੀ ਭਾਈ ਵਧਾਇਆ ਤਾਂ ਤੁਸੀਂ ਆ ਲੋਕਾਂ ਨੂੰ ਫ੍ਰੀ ਪੈਸੇ ਦੇ ਕੇ ਪਿਛਲੇ ਜਦੋਂ ਕਰੋਨਾ ਹੋਇਆ ਤੇ ਉਹਦੇ ਨਾਲ ਸਾਰਾ ਕੁਝ ਇਨਫਲੇਸ਼ਨ ਜਿਹੜੀ ਵੱਧ ਗਈ ਹੈਗੀ ਆ।
ਹੂੰ ਹੂੰ ਜੀ।
ਕਿਸ ਤਰ੍ਹਾਂ ਜਿਹੜੀ ਅਮਰੀਕਾ ਦਾ ਕਰਜ਼ਾ ਹੈਗਾ ਜਿਹੜਾ ਬਹੁਤ ਵੱਡਾ ਆ ਇਸ ਟਾਈਮ ਦੇ ਉੱਤੇ, ਉਸ ਨੂੰ ਕਿਸ ਤਰ੍ਹਾਂ ਘਟਾਉਣਾ ਆ ਉਹਦੇ ਬਾਰੇ ਜੋ ਆ ਉਹ ਕੁਛ ਨਹੀਂ ਦੱਸਿਆ। ਉਹਨਾਂ ਨੇ ਆਪਣੀ ਕੈਂਪੇਨ ਦੇ ਦੌਰਾਨ ਇਹ ਵੀ ਦੱਸਿਆ ਵੀ ਤਿੰਨ ਮਿਲੀਅਨ ਨਵੇਂ ਘਰਾਂ ਦੇ ਯੂਨਿਟ ਆਉਣ ਵਾਲੇ ਚਾਰ ਸਾਲਾਂ ਦੇ ਵਿੱਚ ਬਣਾਏ ਜਾਣਗੇ। ਚਾਲੀ ਬਿਲੀਅਨ ਡਾਲਰ ਦਾ ਇਨੋਵੇਸ਼ਨ ਫੰਡ ਉਹ ਫੋਕਸ ਕਰੂਗਾ ਲੋਕਲ ਗਵਰਨਮੈਂਟ ਤੇ ਰੈਂਟਲ ਮਾਰਕੀਟ ਦੇ ਉੱਤੇ।
ਹੂੰ ਹੂੰ
ਪ੍ਰੈਜ਼ੀਡੈਂਟ ਬਾਈਡਨ ਹੋਣਾ ਨੇ ਪਹਿਲਾਂ ਦਸ ਹਜ਼ਾਰ ਡਾਲਰ ਦਾ ਕ੍ਰੈਡਿਟ ਦੀ ਗੱਲ ਕੀਤੀ ਸੀ ਜਦੋਂ ਪ੍ਰੈਜ਼ੀਡੈਂਟ ਉਹ ਪਿਛਲੀ ਵਾਰੀ ਇਲੈਕਸ਼ਨ ਲੜ ਰਹੇ ਸੀ।
ਹੂੰ
ਇਹ ਪਤਾ ਨਹੀਂ ਵੀ ਹੁਣ ਉਹ ਕ੍ਰੈਡਿਟ ਮਿਲਿਆ ਜਾਂ ਨਹੀਂ ਮਿਲਿਆ, ਪਰ ਹੁਣ ਉਹਨਾਂ ਨੇ ਕਮਲਾ ਹੈਰਿਸ ਨੇ ਇਹ ਕਿਹਾ ਵੀ ਫਸਟ ਟਾਈਮ ਜਿਹੜਾ ਹੋਮ ਬਾਇਰ ਹੋਊਗਾ ਉਹਨੂੰ ਪੱਚੀ ਹਜ਼ਾਰ ਡਾਲਰ ਦਾ ਕ੍ਰੈਡਿਟ ਟੁਵਰਡ ਡਾਊਨ ਪੇਮੈਂਟ ਤੇ ਉਹਦੇ ਲਈ ਦਿੱਤਾ ਜਾਊਗਾ। ਸੋ ਕਈ ਲੋਕ ਵਿਰੋਧ ਵੀ ਕਰ ਰਹੇ ਹੈਗੇ ਆ ਵੀ ਇਹ ਜਿਹੜਾ ਆ ਬਿਜ਼ਨਸ ਮਾਰੂ ਨੀਤੀਆਂ ਹੋਊਗੀਆਂ, ਜਿਸ ਹਿਸਾਬ ਦੇ ਨਾਲ ਪ੍ਰਾਈਸ ਗੋਜਿੰਗ ਦਾ ਬਹਾਨਾ ਲਾ ਕੇ ਜੋ ਬਿਜ਼ਨਸਸ ਆ ਛੋਟੇ ਉਹਨਾਂ ਨੂੰ ਦੱਬਿਆ ਜਾਊਗਾ।
ਹੂੰ
ਪਰ ਦੂਸਰੇ ਪਾਸੇ ਜਿਹੜੇ ਆ ਇੱਕ ਤਰ੍ਹਾਂ ਨੂੰ ਲੋਕਾਂ ਨੂੰ ਦਿਸਣ ਨੂੰ ਵੀ ਲੱਗਦਾ ਹੈਗਾ ਵੀ ਹਾਂ ਯਾਰ ਇਹਦੇ ਨਾਲ ਆਹ ਜਿਹੜਾ ਸਾਨੂੰ ਆ ਫਾਇਦਾ ਹੋਊਗਾ। ਸੋ ਇਹਦੀ ਹਜੇ ਕਾਫੀ ਡਿਟੇਲ ਆਣੀ ਹੈਗੀ ਆ, ਜਿੰਨੀ ਕੁ ਆਈ ਆ ਉਹ ਆਪਾਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ।
ਜੀ। ਉਧਰ ਦੂਜੇ ਪਾਸੇ ਗੱਲ ਕਰੀਏ ਇਸ ਬੀਬੀ ਦੇ ਜਿਹੜੀ ਚੋਣ ਮੁਹਿੰਮ ਆ ਉਹਦੇ ਬਾਰੇ, ਵਾਸ਼ਿੰਗਟਨ ਪੋਸਟ ਨੇ ਦਾਅਵਾ ਕੀਤਾ ਆਪਣੇ ਸਰਵੇਖਣ ਦੇ ਨਤੀਜਿਆਂ ਦੇ ਆਧਾਰ ਦੇ ਉੱਤੇ ਕਿ ਜੇਕਰ ਅਮਰੀਕਾ ਦੇ ਵਿੱਚ ਅੱਜ ਚੋਣਾਂ ਹੁੰਦੀਆਂ ਨੇ ਤਾਂ ਡੈਮੋਕ੍ਰੈਟਿਕ ਪਾਰਟੀ ਦੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਅਤੇ ਮੌਜੂਦਾ ਉਪ ਰਾਸ਼ਟਰਪਤੀ ਕਮਲਾ ਹੈਰਿਸ ਲੋਕਾਂ ਦੀ ਪਹਿਲੀ ਪਸੰਦ ਹੋਵੇਗੀ। ਅਮਰੀਕਾ ਦੇ ਰੋਜ਼ਾਨਾ ਅਖਬਾਰ ਵਾਸ਼ਿੰਗਟਨ ਪੋਸਟ ਨੇ ਇਹ ਦਾਅਵਾ ਕੀਤਾ ਕਿ ਬਾਈਡਨ ਨੇ ਚੋਣਾਂ ਤੋਂ ਪਹਿਲਾਂ ਆਪਣਾ ਨਾਮ ਵਾਪਸ ਲੈਣ ਤੋਂ ਬਾਅਦ ਹੈਰਿਸ ਨੇ ਮਕਬੂਲੀਅਤ ਪੱਖੋਂ ਉਹਨਾਂ ਨੂੰ ਰਾਸ਼ਟਰੀ ਪੱਧਰ ਤੇ ਦੋ ਫੀਸਦ ਹੋਰ ਅੰਕ ਜਿਹੜੇ ਨੇ ਉਹ ਹਾਸਲ ਕੀਤੇ ਨੇ ਤੇ ਹੁਣ ਉਹ ਅੱਗੇ ਦਿਖਾਈ ਦੇ ਰਹੀ ਹੈ। ਇਹ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਵਾਸ਼ਿੰਗਟਨ ਪੋਸਟ ਦੇ ਵਿੱਚ ਕਿ ਜੇਕਰ ਅੱਜ ਰਾਸ਼ਟਰਪਤੀ ਚੋਣਾਂ ਹੁੰਦੀਆਂ ਨੇ ਤਾਂ ਵਾਸ਼ਿੰਗਟਨ ਪੋਸਟ ਦੇ ਪੋਲ ਦੇ ਮੁਤਾਬਕ ਹੈਰਿਸ ਸਭ ਤੋਂ ਪਸੰਦੀਦਾ ਉਮੀਦਵਾਰ ਹੋਵੇਗੀ। ਅਖਬਾਰ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਹੈਰਿਸ ਨੇ ਵਿਸਕੌਨਸਨ ਅਤੇ ਪੈਂਸਿਲਵੇਨੀਆ ਦੇ ਵਿੱਚ ਲੀਡ ਹਾਸਲ ਕੀਤੀ ਹੈ ਅਤੇ ਮਿਸ਼ੀਗਨ ਦੇ ਵਿੱਚ ਡੋਨਲਡ ਟਰੰਪ ਉਹਨਾਂ ਤੋਂ ਸਿਰਫ ਇੱਕ ਫੀਸਦੀ ਤੋਂ ਵੀ ਘੱਟ ਫਰਕ ਦੇ ਨਾਲ ਅੱਗੇ ਨੇ। ਜੀ।
ਅਗਲੀ ਖਬਰ ਵੱਲ ਚੱਲੀਏ ਜਿਹੜੀ ਯੂਕਰੇਨ ਤੇ ਰਸ਼ੀਆ ਦੇ ਸੰਬੰਧ ਦੇ ਵਿੱਚ ਆ। ਕਹਿੰਦੇ ਭਈ ਜੋ ਰਸ਼ੀਆ ਦੀ ਪੂਟਨ ਦੀ ਮਿਲਟਰੀ ਹੈਗੀ ਆ, ਉਹ ਪੂਰੀ ਤਰ੍ਹਾਂ ਇਸ ਵੇਲੇ ਭੰਬਲ ਭੂਸੇ 'ਚ ਪਈ ਹੋਈ ਆ ਵੀ ਜੇ ਕਿਸ ਹਿਸਾਬ ਦੇ ਨਾਲ ਯੂਕਰੇਨ ਵਾਲੇ ਰਸ਼ੀਆ ਦੇ ਅੰਦਰ ਜਾ ਕੇ ਅੱਠ ਨੌਂ ਕਿਲੋਮੀਟਰ ਤੱਕ ਜਾ ਕੇ ਉਹ ਨਹੀਂ ਆਪਣਾ ਕਬਜ਼ਾ ਕਰ ਲਿਆ ਹੈਗਾ ਆ। ਤੇ ਜ਼ੈਲੈਂਸਕੀ ਦੇ ਚੀਫ ਐਡਵਾਈਜ਼ਰ ਆ, ਉਹਨਾਂ ਨੇ ਦੱਸਿਆ ਹੈਗਾ, ਮਾਈਖੈਲੋ ਪੋਡੋਲਿਕ ਕਰਕੇ, ਉਹਨਾਂ ਨੇ ਇੰਡੀਪੈਂਡੈਂਟ ਅਖਬਾਰ ਨੂੰ ਦੱਸਿਆ ਵੀ ਜਿਸ ਤੋਂ ਉਹਨਾਂ ਨੇ ਕਰਸਕ ਰੀਜਨ ਦੇ ਵਿੱਚ ਜੋ ਅਸੌਲਟ ਕੀਤਾ ਹੈਗਾ, ਉਸ ਤੋਂ ਬਾਅਦ ਜਿਹੜਾ ਰਸ਼ੀਆ ਦਾ ਕੰਟਰੋਲ ਆ ਉੱਥੇ ਇਸ ਟਾਈਮ ਜਮਾਂ ਹੀ ਹੈ ਨਹੀਂ। ਜਿਹੜੀ ਕੀਵ ਦੀ ਮਿਲਟਰੀ ਆ, ਉਹਨਾਂ ਨੇ ਪੂਰਾ ਕਹਿੰਦੇ ਵੀ ਫਾਇਦਾ ਲਿਆ, ਕਿਉਂਕਿ ਬਾਰਡਰ ਦੇ ਉੱਤੇ ਜਿਹੜੀਆਂ ਪੋਜੀਸ਼ਨ ਸੀਗੀਆਂ ਰਸ਼ੀਆ ਦੀਆਂ ਇੰਨੀਆਂ ਸਟਰੋਂਗ ਨਹੀਂ ਸੀਗੀਆਂ। ਸੋ ਇੱਕ ਤਰ੍ਹਾਂ ਦੇ ਨਾਲ ਇਹਨਾਂ ਨੇ ਹੁਣ ਪਹਿਲਾਂ ਡਿਫੈਂਸ ਤੇ ਸੀ, ਹੁਣ ਅਫੈਂਸ ਦੇ ਉੱਤੇ ਹੋ ਗਏ ਹੈਗੇ ਆ। ਕੁਛ ਜਿਹੜੀਆਂ ਦੁਨੀਆ ਦੀਆਂ ਤਾਕਤਾਂ ਆ, ਉਹ ਕੋਸ਼ਿਸ਼ ਵੀ ਕਰ ਰਹੀਆਂ ਵੀ ਕਿਸੇ ਤਰ੍ਹਾਂ ਜਿਹੜੀ ਇਹ ਲੜਾਈ ਆ ਇਹ ਘਟ ਜਾਏ ਜਾਂ ਇਸ ਨੂੰ ਜਿਹੜਾ ਆ ਬੰਦ ਕੀਤਾ ਜਾਵੇ। ਪਿੱਛੇ ਜਿਹੇ ਇਹ ਵੀ ਖਬਰ ਆਈ ਸੀ ਵੀ ਸ਼ਾਇਦ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੀ ਜਿਹੜੇ ਯੂਕਰੇਨ ਪਹੁੰਚ ਰਹੇ ਹੈਗੇ ਆ। ਤੇ ਇਹ ਸਾਰੇ ਕਾਸੇ ਦੇ ਦੌਰਾਨ ਉਹ ਰਸ਼ੀਆ ਤੋਂ ਤੇਲ ਖਰੀਦਦੇ ਰਹੇ, ਜਿਹਦੇ ਕਰਕੇ ਅਮਰੀਕਾ ਵਾਲੇ ਕਾਫੀ ਔਖੇ ਵੀ ਹੈਗੇ ਆ ਵੀ ਸਾਰੀ ਦੁਨੀਆ ਨੇ ਤਾਂ ਰਸ਼ੀਆ ਦਾ ਬਾਈਕਾਟ ਕੀਤਾ, ਓਲੰਪਿਕ 'ਚ ਵੀ ਸਾਰਾ ਬਾਈਕਾਟ, ਤੇ ਈਵਨ ਪੂਟਨ ਤੱਕ ਨੂੰ ਤਾਂ ਅਰੈਸਟ ਹੋਣ ਦੇ ਵਾਰੰਟ ਜਾਰੀ ਕੀਤੇ ਹੋਏ ਆ, ਤੇ ਇਹ ਇੰਡੀਆ ਵਾਲੇ ਉਹਨਾਂ ਦੇ ਨਾਲ ਜੱਫੀਆਂ ਪਾਉਂਦੇ ਰਹੇ ਤੇ ਹੁਣ ਯੂਕਰੇਨ ਨੂੰ ਵੀ ਜਾ ਰਹੇ ਆ। ਰਸ਼ੀਆ ਦੇ ਮਿਲਟਰੀ ਬਲੌਗਰਸ ਨੇ ਅਕਨੋਲੇਜ ਕੀਤਾ ਆ ਵੀ ਜਿਹੜਾ ਯੂਕਰੇਨੀਅਨ ਫੋਰਸਸ ਦਾ ਬਿਲਡ ਅਪ ਹੈਗਾ ਆ, ਇਹ ਕਾਫੀ ਹਰਟ ਕਰ ਰਿਹਾ ਆ ਮਾਸਕੋ ਨੂੰ। ਇਨਸਾਈਡ ਮਾਸਕੋ ਵੀ ਕਹਿੰਦੇ ਪੂਰੀ ਤਰ੍ਹਾਂ ਟੁੱਟਾ ਹੋਇਆ ਆ। ਕਈ ਰਿਪੋਰਟਸ ਤਾਂ ਇਹ ਆਈਆਂ ਵੀ ਪੰਜ ਲੱਖ ਤੋਂ ਵੱਧ ਜਿਹੜੇ ਆ ਰਸ਼ੀਆ ਦੇ ਫੌਜੀ ਇਸ ਜੰਗ ਦੇ ਵਿੱਚ ਮਾਰੇ ਜਾ ਚੁੱਕੇ ਹੈਗੇ ਆ। ਸੋ ਸਿਚੁਏਸ਼ਨ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਆ ਲੜਾਈ ਦੀ ਇਸ ਵੇਲੇ ਕਾਫੀ ਟੈਂਸ ਜੋ ਬਣੀ ਹੋਈ ਹੈਗੀ ਆ। ਅਮਰੀਕਾ ਵਾਲਿਆਂ ਨੇ, ਹੋਰ ਯੂਰਪ ਵਾਲਿਆਂ ਨੇ ਬਹੁਤ ਜ਼ਿਆਦਾ ਜਿਹੜੇ ਹਥਿਆਰ ਆ ਉਹ ਯੂਕਰੇਨ ਨੂੰ ਸਪਲਾਈ ਕੀਤੇ ਹੈਗੇ ਆ, ਜਿਹੜੀ ਫਾਈਨੈਂਸ਼ੀਅਲ ਏਡ ਆ ਉਹ ਵੀ ਬਹੁਤ ਜ਼ਿਆਦਾ ਜਿਹੜੀ ਦਿੱਤੀ ਹੈਗੀ ਆ।
ਜੀ।